ਸੁਖਵਿੰਦਰ ਦੇ ਜੋ ਬ੍ਰਦਰ ਆ, ਉਹਨਾਂ ਨਾਲ ਗੱਲ ਕਰ ਰਿਹਾ ਸੀ ਬੈਠ ਕੇ। ਕਿੰਨਾ ਚਿਰ ਯਾਰ ਆਪਾਂ ਕੋਈ ਬੋਲੂਗਾ, ਫਿਰ ਸੜਕਾਂ ਤੇ ਬੈਠਾਂਗੇ ਆ ਕੇ, ਕਿੰਨਾ ਚਿਰ ਹੋਈ ਜਾਊਗਾ? ਜਿਨ੍ਹਾਂ ਦਾ ਵਿਆਹ ਹੁੰਦਾ ਹੈ, ਉਹਦਾ ਦੁੱਖ ਆਪਾਂ ਬਹਿ ਸਕਦੇ ਆ ਕੇ ਆਪਾਂ ਨਾਲ, ਪਰ ਉਹਨਾਂ ਦਾ ਦੁੱਖ ਨਹੀਂ ਵੰਡਾ ਸਕਦੇ। ਭੁਗਤਣੀਆਂ ਤਾਂ ਉਹਨਾਂ ਨੇ ਆ ਵਿਚਾਰਿਆਂ ਨੇ। ਮੈਨੂੰ ਹੁਣੇ ਉਹਨਾਂ ਦੇ ਬ੍ਰਦਰ ਦੱਸ ਰਹੇ ਸੀ, ਆਂਹਦੇ ਮੇਰੇ ਬੱਚੇ ਨਾਲ ਵੀ ਕਿਤੇ ਗਏ ਹੋਏ ਸੀ ਲੈ ਕੇ, ਆਂਹਦੇ ਉੱਥੇ ਪੰਜ ਸੱਤ ਬੰਦਿਆਂ ਨੇ ਘੇਰ ਲਿਆ ਉਹਨਾਂ ਨੂੰ। ਹੁਣ ਇਹ ਨਹੀਂ ਸਮਝ ਆ ਰਹੀ, ਮੈਂ ਆਉਂਦਾ ਹੋਇਆ ਥੋੜ੍ਹੀ ਜਿਹੀ ਪ੍ਰੈਸ ਕਾਨਫਰੰਸ ਸੁਣੀ ਹੈ, ਪਟਿਆਲੇ ਦੇ ਡੀਆਈਜੀ ਮਿਸਟਰ ਚਾਹਲ ਬੋਲ ਰਹੇ ਸੀ, ਨਾ ਜੀ ਆਹ ਗੱਲ ਤਾਂ ਤੁਸੀਂ ਗਲਤ ਸੋਚ ਰਹੇ ਹੋ, ਆਹ ਗਲਤ ਸੋਚ ਰਹੇ ਹੋ। ਤੇ ਯਾਰ ਸਹੀ ਕਿਹੜੀ ਸੋਚੀਏ? ਆ ਜਿਵੇਂ ਭਾਨੇ ਨੇ ਸਹੀ ਕਿਹਾ ਸੀ, ਆਪਣੇ ਜਿਹੜੇ ਭਾਈ ਸਾਹਿਬ ਗੱਲ ਕਰ ਰਹੇ ਸੀ ਪਹਿਲਾਂ ਵੋਟਾਂ ਵਗੈਰਾ ਦੀ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਯਾਰ, ਆਪਾਂ ਇਹ ਸੜਕਾਂ ਕਿੰਨਾ ਚਿਰ ਰੋਕਦੇ ਰਵਾਂਗੇ? ਲਾਅ ਐਂਡ ਆਰਡਰ ਮਤਲਬ ਸਤਿਆਨਾਸ਼ ਹੋਇਆ ਪਿਆ। ਸਾਰਾ ਪੰਜਾਬ ਜਾਂ ਤਾਂ ਫਿਰੌਤੀਆਂ ਲਈ ਜਾਂਦਾ ਹੈ, ਜਾਂ ਨਸ਼ੇ ਵੇਚੀ ਜਾਂਦਾ ਹੈ, ਜਾਂ ਲਈ ਜਾਂਦਾ ਹੈ। ਇਹ ਸਰਕਾਰ ਹੈ। 80,000 ਦੀ ਬਾਈ ਜੀ ਪੁਲਿਸ ਨਫਰੀ ਹੈ, 80,000, ਤੇ 70% ਸਿਰਫ ਸਲੂਟ ਮਾਰਨ ਤੇ ਹੈ। ਆ ਪਤਾ ਨਹੀਂ ਇੱਥੇ ਕਿਹੜਾ ਆਇਆ ਸੀ, ਮੈਨੂੰ ਹੁਣੇ ਰਾਹ 'ਚ ਮੈਂ ਵੇਖਿਆ, ਗੱਡੀ ਤੇ ਗੱਡੀ ਚੜ੍ਹੀ ਜਾਂਦੀ ਸੀ। 3 ਸਾਲ ਪਹਿਲਾਂ ਇਹਨੂੰ ਕੋਈ ਖਤਰਾ ਨਹੀਂ ਹੋਣਾ, ਹੁਣ ਗੱਡੀ ਤੇ ਗੱਡੀ। ਤੇ ਸੁਖਵਿੰਦਰ ਦਾ ਪਿਸਤੌਲ ਜਾਂ ਉਹਦਾ ਅਸਲਾ ਜ਼ਬਤ ਕਿਉਂ ਕੀਤਾ? ਕੋਈ ਉਹਦੀ ਜਸਟੀਫਿਕੇਸ਼ਨ ਨਹੀਂ, ਕਿਤੇ ਇੱਧਰ ਦੀ ਮਾਰ ਦੇਣਗੇ, ਕਿਤੇ ਇੱਧਰ ਦੀ। ਇੱਕ ਨਸ਼ੇ ਵਾਲਾ ਬੰਦਾ ਹੈ, ਮੇਰੇ ਨਾਲੋਂ ਜ਼ਿਆਦਾ ਪਿੰਡ ਵਾਲੇ ਬਿਹਤਰ ਦੱਸ ਸਕਦੇ ਨੇ। ਜਿਹੜੇ ਬੰਦੇ ਦੀ ਉਹਨੇ ਮਦਦ ਕੀਤੀ ਹੈ, ਸਡਨਲੀ ਉਹਨੂੰ ਹੋਇਆ ਕੀ ਕਿ ਉਹਨੇ ਗੋਲੀ ਮਾਰਤੀ? ਉਹਨੂੰ ਦੁਸ਼ਮਣੀ ਕੀ ਸੀ? ਕੀ ਇਹਦੀ ਜਾਂਚ ਅਸੀਂ ਉਸੇ ਪੁਲਿਸ ਤੋਂ ਕਰਵਾਈਏ ਜਿਹਦੇ ਤੇ ਸਾਨੂੰ ਸਭ ਤੋਂ ਵੱਡਾ ਸ਼ੱਕ ਹੈ ਕਿ ਨਸ਼ੇ ਵੀ ਇਹ ਵਿਕਾਉਂਦੇ, ਫਿਰੌਤੀਆਂ ਵੀ ਇਹ ਦਵਾਉਂਦੇ ਤੇ ਸੱਤਿਆਨਾਸ਼ ਵੀ ਇਹ ਕਰਦੇ ਆ। ਅਸੀਂ ਕਦੋਂ ਦੇ ਕਹਿ ਰਹੇ, ਮੈਂ ਹੁਣੇ ਬੈਠਾ ਉਹਨਾਂ ਨਾਲ ਗੱਲਾਂ ਕਰ ਰਿਹਾ ਕਿ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ। ਜੁਡੀਸ਼ੀਅਲ ਜਾਂਚ, ਤੁਸੀਂ ਦੋ ਜੱਜ ਜਾਂ ਇੱਕ ਜੱਜ ਲੈ ਲਓ ਯਾਰ, ਇੱਕ ਸਿਵਲ ਬੰਦਾ ਲੈ ਲਓ, ਜਾਂਚ ਕਰਾ ਦਿਓ, ਕਿੱਡਾ ਕੁ ਕੰਮ ਹੈ।
10 ਦਿਨਾਂ ਚ ਰਿਜ਼ਲਟ ਆ ਸਕਦਾ ਹੈ। ਕਿਉਂ ਨਹੀਂ ਕਰਦੇ ਜਦੋਂ ਪਰਿਵਾਰ ਕਹਿ ਰਿਹਾ ਕਿ ਸਾਨੂੰ ਸ਼ੱਕ ਹੈ? ਮੈਂ ਹੁਣੇ ਪੁੱਛਿਆ ਉਹਨਾਂ ਤੋਂ, ਮੈਂ ਕਿਹਾ ਤੁਹਾਡੇ, ਆਂਹਦੇ ਜੀ ਮੇਰੇ ਵੱਲੋਂ ਰਿਪੋਰਟ ਲਿਖੀ ਗਈ ਹੈ। ਉਹ ਕਹਿ ਰਹੇ ਸੀ ਕਿ ਭਾਈ ਆ ਇੱਕ ਇਹਨਾਂ ਦਾ ਐਮਐਲਏ ਹੈ, ਉਹ ਕੇ ਉਹ ਸ਼ਰੇਆਮ ਧਮਕੀ ਦੇ ਰਿਹਾ ਲੋਕਾਂ 'ਚ ਖੜ ਕੇ। ਤੁਸੀਂ ਜਾਂਚ ਤਾਂ ਕਰੋ, ਬਿਆਨ ਤਾਂ ਲਓ ਉਹਦਾ। ਜਿਹੜਾ ਬੰਦਾ ਇੰਨੇ ਮੀਡੀਆ 'ਚ, ਇੰਨੇ ਬੰਦਿਆਂ 'ਚ ਇਹ ਕਹਿ ਰਿਹਾ ਹੈ ਕਿ ਤੇਰੇ ਮੈਂ ਮਾਰੂੰਗਾ, ਚਪੇੜਾਂ ਮਾਰੂ ਤੇਰੇ ਨਾਲ, ਮੈਂ ਪੁਲਿਸ ਤੋਂ ਚੁਕਾ ਦੇਣਾ ਸੀ, ਕੀ ਉਹ ਬੰਦਾ ਜਿਹੜਾ ਇੰਨੇ ਮੀਡੀਆ 'ਚ ਨਹੀਂ ਸ਼ਰਮ ਕੀਤੀ ਜਿਹਨੇ, ਪਬਲਿਕ ਰਿਪਰੈਜ਼ੈਂਟੇਟਿਵ ਹੈ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਹੈ, ਤਾਂ ਯਾਰ ਉਹ ਕਰ ਸਕਦਾ ਹੈ? ਕਿੰਨੇ ਬੰਦਿਆਂ ਦੀਆਂ ਮੈਂ ਤੁਹਾਨੂੰ ਉਦਾਹਰਨਾਂ ਦੇਵਾਂ ਜਿਨ੍ਹਾਂ ਨੂੰ ਪੁਲਿਸ ਬੁਲਾਉਂਦੀ ਹੈ, ਬਿਠਾਉਂਦੀ ਹੈ, ਪੁੱਛਦੀ, ਫੇਰ ਭੇਜ ਦਿੰਦੀ, ਫੇਰ ਬੁਲਾਉਂਦੀ, ਫੇਰ ਭੇਜ ਦਿੰਦੀ। ਇੱਕ ਬੰਦਾ ਸ਼ਰੇਆਮ ਧਮਕੀ ਦੇ ਰਿਹਾ, ਉਹਨੂੰ ਨਹੀਂ ਪੁੱਛ ਗਿੱਛ। ਉਹਨੇ ਮੈਂ ਨਾਂ ਲਿਖਾਉਣ ਲੱਗਿਆ, ਆਂਹਦੇ ਨਾ ਨਾ ਨਾ, ਇਹਦਾ ਨਾਂ ਨਾ ਲਿਖਾ। ਆ ਬੈਠੇ ਉਹਨਾਂ ਦੇ ਭਾਈ ਸਾਹਿਬ, FIR ਇਹਨਾਂ ਵੱਲੋਂ ਹੈ ਔਰ ਉਹ ਬੈਠੇ ਸਾਹਮਣੇ ਕਹਿ ਰਹੇ ਹੈ ਕਿ ਮੈਂ ਉਹਨਾਂ ਦਾ ਨਾਂ ਲਿਖਾਉਣਾ ਚਾਹੁੰਦਾ ਸੀ। ਕੀ ਉਸ ਮਾਤਾ ਨਾਲ ਇਹ ਇਨਸਾਫ ਕਰੂਗੀ ਪੁਲਿਸ? ਜਿਹੜੇ ਉਹਨਾਂ ਦੇ ਕਹਿਣ ਤੇ, ਜੋ ਮੁਦਈ ਨੇ, ਉਹਨਾਂ ਦੇ ਕਹਿਣ ਤੇ ਨਾਂ ਨਹੀਂ ਲਿਖ ਰਹੇ, ਕੀ ਉਹ ਸਹੀ ਜਾਂਚ, ਫੇਅਰ ਜਾਂਚ, ਇਨਸਾਫ ਵਾਲੀ ਜਾਂਚ ਕਰਨਗੇ? ਨਾ। ਤਾਂ ਫਿਰ ਕੀ ਹੈ ਮੰਗ? ਕਿਉਂ ਅੱਜ ਤੱਕ ਸੰਸਕਾਰ ਨਹੀਂ ਹੋਇਆ? ਕਿਉਂ ਪੋਸਟਮਾਰਟਮ ਨਹੀਂ ਹੋਇਆ? ਇੱਕੋ ਗੱਲ ਹੈ, ਔਰ ਜਿਹਦੇ ਲਈ ਸਾਨੂੰ ਇਸ ਪਰਿਵਾਰ ਦਾ ਸਾਥ ਉਦੋਂ ਤੱਕ ਦੇਣਾ ਆਪਾਂ ਜਦੋਂ ਤੱਕ ਇਹ ਗੱਲ ਮੰਨੀ ਨਾ ਜਾਵੇ ਕਿ ਜੁਡੀਸ਼ੀਅਲ ਜਾਂਚ ਹੋਵੇ। ਪੁਲਿਸ ਦੀ ਜਾਂਚ ਨੂੰ ਅਸੀਂ ਰਿਜੈਕਟ ਕਰਦੇ ਹਾਂ, ਕੋਈ ਸਿੱਟ ਨਹੀਂ ਚਾਹੀਦੀ। ਅਸੀਂ ਆਹਨੇ ਆ ਜੁਡੀਸ਼ੀਅਲ ਜਾਂਚ ਹੋਵੇ, ਇਨਸਾਫ ਹੋਵੇ। ਜੇ ਨਹੀਂ ਗਾ ਕੋਈ ਸ਼ਾਮਲ, ਸਾਨੂੰ ਕੋਈ, ਅਸੀਂ ਨਹੀਂ ਕਹਿੰਦੇ ਕਿ ਇਹਦਾ ਨਾਮ ਪਾਓ, ਪਰ ਇਨਸਾਫ ਵਾਲੇ ਪਾਸੇ ਤੁਰੋ ਤਾਂ ਸਹੀ। ਕੀ ਇਹ ਇਨਸਾਫ ਹੈ ਕਿ ਮੁਦਈ ਬੈਠੇ ਕਹਿ ਰਹੇ ਨੇ ਕਿ ਉਹਦਾ ਨਾਂ ਲਿਖੋ ਔਰ ਇਹ ਨਾਂ ਨਾ ਲਿਖਣ, ਬਲਕਿ ਪੁਲਿਸ ਵਾਲੇ ਬੋਲਣ ਕਿ ਨਾ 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 ਨਾ, ਇਹ ਨਾ ਲਿਖਾ, ਤੇਰਾ ਕੇਸ ਲੱਗ ਜੂ, ਕੱਖ ਨਹੀਂ ਹੋਣਾ। ਕੀ ਇੱਕ ਬੰਦਾ ਜਿਹਦੀ ਉਹ ਮਦਦ ਕਰਦਾ ਰਿਹਾ ਹੈ, ਸੁਖਵਿੰਦਰ, ਉਹ ਸਡਨਲੀ ਉਹਦਾ ਦਿਮਾਗ ਖਰਾਬ ਹੋਇਆ। ਮੈਂ ਤੁਹਾਨੂੰ ਦੱਸਦਾ, ਉਕਸਾਇਆ ਜਾਂਦਾ ਹੈ।
ਜਿਹੜਾ ਆਪਾਂ ਸਾਜ਼ਿਸ਼ ਕਰਤਾ ਨੇ, ਉਹ ਕੌਣ ਹੁੰਦਾ ਹੈ? ਜਿਹੜਾ ਬੰਦਾ ਕਹਿੰਦਾ ਹੈ ਕਿ ਆਹ ਕੰਮ ਕਰਦੇ, ਮੈਂ ਛੁਡਵਾਊਂ, ਮੈਂ ਪੈਸੇ ਦੇਊਂ, ਮੈਂ ਆ ਕਰੂੰ। ਹੁਣ ਇਹ ਹੋਇਆ ਕਿ ਨਹੀਂ ਹੋਇਆ, ਇਹ ਜਾਂਚ ਚੋਂ ਨਿਕਲੂਗਾ। ਤੇ ਜਾਂਚ ਕੌਣ ਕਰੂਗਾ? ਜੋ ਪਹਿਲਾਂ ਤੋਂ ਪੱਖਪਾਤੀ ਹੈ। ਇਸ ਕਰਕੇ ਆਪਾਂ ਬੈਠੇ ਆ। ਇਸ ਕਰਕੇ ਬੜੇ ਲੋਕ ਕਹਿੰਦੇ ਨੇ ਕਿ ਯਾਰ, ਤੁਸੀਂ ਸੜਕ ਰੋਕ ਲੈਂਦੇ ਆ, ਕੀ ਇਹ ਦੱਸ ਦੇਣਗੇ ਉਸ ਮਾਤਾ ਨੂੰ, ਉਸ ਭਰਾ ਨੂੰ ਕਿ ਕੀ ਕਰਨ? ਜਿਨ੍ਹਾਂ ਦਾ ਗਿਆ, ਉਹ ਕਹਿ ਰਹੇ ਨੇ ਕਿ ਇਹ ਜਾਂਚ ਕਰੋ, ਮੰਨ ਨਹੀਂ ਰਹੇ। ਤਾਂ ਕੀ ਕਰਨ ਇਹ ਤੇ ਕੀ ਕਰੀਏ ਆਪਾਂ ਸਾਰੇ, ਸਿਵਾਏ ਇਸ ਦੇ ਕਿ ਸੜਕ ਰੋਕ ਕੇ ਬਹਿ ਜਾਈਏ? ਇਹ ਗੱਡੀਆਂ ਭਜਾਈ ਫਿਰਦੇ ਨੇ, ਉੱਥੇ ਫੜ ਲੈਣਗੇ, ਉੱਥੇ ਫੜ ਲੈਣਗੇ। ਕੀ ਇਹ ਫੇਰ ਜਾਂਚ ਕਰਨਗੇ? ਮੈਂ ਬਾਹਲੀ ਗੱਲ ਨਾ ਲਮਕਾ ਕੇ ਮੈਂ ਇੱਕੋ ਗੱਲ ਕਹੂੰਗਾ ਤੁਹਾਨੂੰ ਸਾਰਿਆਂ ਨੂੰ, ਔਰ ਮੀਡੀਆ ਰਾਹੀਂ ਜੋ ਗੱਲ ਦੁਨੀਆ 'ਚ ਜਾ ਰਹੀ ਆ ਉਹਨਾਂ ਨੂੰ, ਕਿ ਜੇ ਆਪਾਂ ਨੂੰ ਇਹ ਲੱਗਦਾ ਹੈ ਕਿ ਸੁਖਵਿੰਦਰ ਨਾਲ ਧੱਕਾ ਹੋਇਆ, ਉਹਨਾਂ ਦੇ ਪਰਿਵਾਰ ਨਾਲ ਧੱਕਾ ਹੋਇਆ, ਤਾਂ ਸਾਨੂੰ ਇਸ ਗੱਲ ਦੇ ਨਾਲ ਖੜਨਾ ਪਊਗਾ ਕਿ ਇਹਦੀ ਜੁਡੀਸ਼ੀਅਲ ਜਾਂਚ ਹੋਵੇ। ਇੱਕੋ ਮੰਗ ਔਰ ਜੁਡੀਸ਼ੀਅਲ ਜਾਂਚ, ਉਹ ਬੰਦੇ ਜਿਹੜੇ ਹੋਣ ਜਿਨ੍ਹਾਂ ਦੇ ਥੱਲੇ ਜਾਂਚ ਦਿੱਤੀ ਜਾਵੇ, ਉਹ ਪਰਿਵਾਰ ਨੂੰ ਪੁੱਛ ਕੇ ਸਹਿਮਤੀ ਨਾਲ ਉਹ ਬੰਦੇ ਫਾਈਨਲ ਕੀਤੇ ਜਾਣ। ਹੋਣਗੇ ਉਹ ਜੁਡੀਸ਼ੀਅਰੀ, ਉਹ ਨਿਆਂ ਵਾਲਿਆਂ ਚੋਂ ਹੋਣਗੇ, ਜੁਡੀਸ਼ੀਅਰੀ ਚੋਂ ਹੋਣਗੇ, ਪਰ ਇਹਨਾਂ ਦੀ ਮਰਜ਼ੀ ਪੁੱਛੀ ਜਾਵੇ।
ਜਿਨ੍ਹਾਂ ਦਾ ਜੀ ਗਿਆ, ਜੇ ਉਹਨਾਂ ਤੋਂ ਪੁੱਛਿਆ ਨਹੀਂ ਜਾਊ ਤਾਂ ਪੁੱਛਿਆ ਕਿਹਤੋਂ ਜਾਊਗਾ? ਜਿਨ੍ਹਾਂ ਤੇ ਸ਼ੱਕ ਹੈ ਕਿ ਉਹ ਕਰਵਾ ਸਕਦੇ ਨੇ ਸਾਰਾ ਕੁਝ।
ਕੀ ਉਸ ਪੁਲਿਸ ਦੀ ਮੰਨੀਏ ਜੋ ਖੁਦ ਡਰੱਗ ਵੇਚਾਉਣ ਤੇ ਧਮਕੀਆਂ ਦਵਾਉਣ ਤੇ ਫਿਰੌਤੀਆਂ ਦੀ ਵਿਚੋਲਗੀ ਕਰਨ 'ਚ ਲੱਗੀ ਹੋਈ ਹੈ? ਇਸ ਕਰਕੇ ਅਸੀਂ ਬੈਠੇ ਹਾਂ। ਮੈਂ ਫਾਈਨਲ ਗੱਲ, ਇਹ ਜਿਹੜਾ ਆਪਦੇ ਆਪ ਨੂੰ ਕਸਟੋਡੀਅਨਾਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ ਕਿ ਭਗਵੰਤ ਸਿੰਘ ਮਾਨ, ਤੇਰਾ ਪਹਿਲਾ ਕੰਮ, ਪਹਿਲਾ ਕੰਮ ਇਹਨਾਂ ਲੋਕਾਂ ਦੀ ਤਸੱਲੀ ਕਰਾਉਣਾ ਹੈ ਜਿਨ੍ਹਾਂ ਦਾ ਇੱਕ ਜੀ ਚਲਿਆ ਗਿਆ ਹੈ। ਕੀ ਤੂੰ ਇਹ ਜੁਡੀਸ਼ੀਅਲ ਜਾਂਚ ਨਾ ਕਰਨ ਦੇ ਪਿੱਛੇ ਕਾਰਨ ਦੱਸ ਦੇਗਾ? ਤੇ ਜੇ ਕੋਈ ਕਾਰਨ ਨਹੀਂ ਤਾਂ ਫਿਰ ਕਰਾਉਂਦਾ ਕਿਉਂ ਨਹੀਂ? ਫਿਰ ਅਸੀਂ ਮੰਨਾਂਗੇ, ਨਹੀਂ ਤਾਂ ਤੁਸੀਂ ਮਰਵਾਉਣ ਵਾਲਿਆਂ ਚੋਂ, ਤੁਸੀਂ ਉਸ ਬੰਦੇ ਨੂੰ ਹੱਲਾਸ਼ੇਰੀ ਦੇ ਕੇ ਤੋਰਿਆ। ਨਹੀਂ ਤਾਂ ਇਹਦੀ ਜਾਂਚ ਕਰਾਓ, ਦੁੱਧ ਦਾ ਦੁੱਧ ਹੋ ਜੇ, ਪਾਣੀ ਦਾ ਪਾਣੀ ਹੋ ਜੇ। ਅਸੀਂ ਵੀ ਚਾਹੀਏ ਕਿ ਉਸ ਵਿਚਾਰੇ ਦੀ ਆਤਮਾ ਦੀ ਜੋ ਵੀ ਸ਼ਾਂਤੀ ਲਈ ਕਰ ਸਕਦੇ, ਸੰਸਕਾਰ ਹੋਵੇ ਉਹਦਾ, ਅੰਤਮ ਅਰਦਾਸ ਕਰੀਏ। ਪਰ ਇਹ ਤੁਹਾਡੇ ਹੱਥ 'ਚ ਹੈ। ਮੈਂ ਮੁੱਖ ਮੰਤਰੀ ਨੂੰ ਕਹਿ ਦੂੰਗਾ, ਜੇ ਤੁਸੀਂ ਜਿਨ੍ਹਾਂ ਨੇ ਤੈਨੂੰ ਵੋਟਾਂ ਪਾਈਆਂ ਸੜਕਾਂ ਤੇ ਰੁਲਣਾ ਚਾਹੁੰਦਾ ਹੈ, ਉਸ ਮਾਤਾ ਨੂੰ ਉਸ ਜਗ੍ਹਾ ਤੇ ਬਹਾਉਣਾ ਚਾਹੁੰਦਾ ਹੈ, ਜਿੱਥੇ ਕਿ ਸੜਕ ਹੈ, ਤਾਂ ਫਿਰ ਇਹਦਾ ਜ਼ਿੰਮੇਦਾਰ ਵੀ ਤੂੰ ਹੋਏਗਾ। ਕਸਟੋਡੀਅਨ ਕਹਿਣ ਨਾਲ ਨਹੀਂ ਹੁੰਦੇ, ਕਰਮਾਂ ਨਾਲ ਹੁੰਦੇ ਆ। ਔਰ ਕਰਮ ਕਰਨ ਦਾ ਮੌਕਾ ਹੈ। ਆਪਦੇ ਐਮਐਲਏਆਂ ਨੂੰ ਤੇ ਪੁਲਿਸੀਆਂ ਨੂੰ ਬਚਾਉਂਦਾ ਨਾ ਫਿਰ। ਜੇ ਕਰਨਾ ਤਾਂ ਨਿੱਤਰ ਕੇ ਆਓ ਕਹਿ ਕਿ ਮੈਂ ਜਾਂਚ ਕਰਾਊਂਗਾ। ਔਰ ਮੈਂ ਉਹਨਾਂ ਦੇ ਭਰਾ ਨੂੰ, ਮਾਤਾ ਜੀ ਨੂੰ ਕਹੂੰਗਾ, ਅਸੀਂ ਤੁਹਾਡੇ ਨਾਲ ਹੈ। ਮੇਰੇ ਹਿਸਾਬ ਨਾਲ ਜਿੰਨੇ ਲੋਕ ਆਏ ਨੇ, ਉਹਨਾਂ ਨੂੰ ਤੁਹਾਡੇ ਨਾਲ ਹਮਦਰਦੀ ਹੈ।
ਕਈ ਵਾਰੀ ਆਪਾਂ ਵਿਰੋਧ ਪ੍ਰਗਟ ਕਰਦੇ ਹਾਂ, ਪਰ ਉਸ ਵਿਰੋਧ ਨੂੰ ਦਿਸ਼ਾ ਸਹੀ ਦੇਣੀ ਪੈਂਦੀ ਹੈ। ਅੱਜ ਆਪਣੀ
ਦਿਸ਼ਾ ਇਹ ਹੈ ਕਿ ਆਪਾਂ ਜੁਡੀਸ਼ੀਅਲ ਜਾਂਚ ਮੰਗਣੀ ਹੈ ਔਰ ਓਨਾ ਚਿਰ ਜਿੰਨਾ ਚਿਰ ਉਹ ਨਹੀਂ ਮੰਨਦੇ, ਆਪਾਂ ਨੂੰ ਪਰਿਵਾਰ ਦਾ ਸਾਥ ਦੇਣਾ ਹੈ। ਉਹ ਸਾਥ ਸੜਕ ਤੇ ਬਹਿ ਕੇ ਵੀ ਹੋਊਗਾ ਔਰ ਇਸ ਚੀਜ਼ ਨੂੰ, ਇਸ ਗੱਲ ਨੂੰ ਦੁਨੀਆ ਤੱਕ ਪਹੁੰਚਾ ਕੇ ਵੀ ਹੋਊਗਾ, ਤਾਂ ਜੋ ਦੁਨੀਆ ਦਾ ਪ੍ਰੈਸ਼ਰ ਬਣੇ ਤੇ ਇਨਕਲਾਬੀਆਂ ਨੂੰ ਸਮਝ ਆਵੇ ਕਿ ਇਹ ਜਾਂਚ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।